ਛੇ ਜੂਨ ਜੀ ਤੇ ਦਿਨ ਸ਼ੁੱਕਰਵਾਰ, ਟਾਈਮ ਢਾਈ ਵੱਜ ਗਏ ਦੁਪਹਿਰ ਦੇ, ਤੇ ਮੁੰਡਿਆਂ ਨੇ ਕਹਿੰਦੇ ਪੱਕੇ ਡੇਰੇ ਲਾਏ ਹੋਏ ਆ ਜੋਸ਼ੀਮੱਠ ਗੁਰੂ ਘਰ 'ਚ, ਹਿੱਲਣ ਦਾ ਕਹਿੰਦੇ ਨਾਂ ਹੀ ਨਹੀਂ ਲੈਂਦੇ। ਇੱਕ ਵਾਰੀ ਮੁਲਾਕਾਤ ਕਰਾ ਦਈਏ ਸਾਰਿਆਂ ਨਾਲ। ਹਰਪਾਲ ਬਾਈ, ਕਿਉਂ ਜੀ, ਓਕੇ ਏਅਰਪੋਰਟ
ਓਕੇ।
ਬਾਈ ਚੱਲੀਏ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਚੱਲੋਗੇ ਅੱਜ? ਅੱਜ ਚੱਲੋਗੇ?
ਮੈਂ ਆਪਾਂ ਤਾਂ ਬੰਨ ਰੱਖਿਆ ਆਪਣਾ ਬੋਰੀ ਬਿਸਤਰਾ ਤੇ ਆਹ ਠਾਈ ਜਾਂਦੇ ਮਾੜਾ ਧੱਕਾ ਲਾ ਕੇ।
ਐਦੂ ਬਾਅਦ ਤਾਂ ਬਾਬਿਆਂ ਨੇ ਵੀ ਜਵਾਬ ਦੇ ਦੇਣਾਗਾ।
ਬਾਬਿਆਂ ਨੇ ਬਸ ਆਪਣੇ ਵਾਸਤੇ ਤਿਆਰ ਕਰ ਰੱਖਿਆ ਹੋਊ ਮਾੜਾ।
ਬਾਬੇ ਨੀ ਜਵਾਬ ਦਿੰਦੇ ਗੁਰਦੁਆਰੇ ਦੇ।
ਐ ਪੂਰੇ ਚਿਣ ਕੇ ਪੰਜ ਗੱਦੇ ਲਾਈ ਬੈਠਿਆ ਬਾਈ, ਛੇ ਗੱਦੇ।
ਹੈ
ਕਰਜ਼ੋਨ ਸਟਰੀਟ।
ਤਿਆਰ ਤਿਆਰੀ ਆ ਬਸ।
ਉੱਠ ਖੜੋ।
ਆ ਵੇ ਮੈਂ ਬੋਰੀ ਚੱਕਣੀ ਆ ਉਹਦੀ। ਉਹ ਬੱਲੇ
ਸਨਾਤਨੀ ਨਹੀਂ ਬਣੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਜਾਣਾਗਾ ਜੋਸ਼ੀਮੱਠ ਤੋਂ ਜੀ ਪਾਖੀ।
ਪਾਖੀ।
ਥੋੜੀ ਜੀ ਚੜਾਈ ਆ ਵਿੱਚ ਤਿੰਨ ਚਾਰ ਕਿਲੋਮੀਟਰ, ਬਾਕੀ ਸਾਰੀ ਢਾਲ ਢਲਾਣ ਹੀ ਹੈਗੀ। ਸਾਈਕਲ ਆਪਣੇ ਆਪ ਭੱਜਿਆ ਜਾਊਗਾ। ਤੇ ਸ਼ੁਕਰ ਆ ਬਾਈ ਮੁੰਡੇ ਕਹਿੰਦੇ ਸਾਈਕਲਾਂ ਕੋਲੇ ਆ ਗਏ, ਸਮਾਨ ਸੱਲਾ ਚੱਕ ਲਿਆ। ਬਹੁਤ ਦਿਨ ਹੋ ਗਏ ਸੀਗੇ ਇੱਥੇ। ਚਲੋ ਬਾਈ ਚਲੋ। ਸੰਦੀਪ ਬਾਈ ਕਹਿਵਾਂਗਾ ਅੱਜ ਹੈਂ? ਗਲ ਗੁਲ ਜੇ ਬਾਈ ਸਾਰਿਆਂ ਦੇ ਖਰਾਬ ਹੋਏ ਪਿਆ, ਮੇਰੀ ਵੀ ਆਵਾਜ਼ ਥੋੜੀ ਭਾਰੀ ਹੋਈ ਪਈ ਹੈਗੀ।
ਮੈਂ ਸੈੱਟ ਹੋ ਗਿਆ ਜੀ, ਤੁਹਾਨੂੰ ਕਿਹਾ ਇਮਿਊਨਿਟੀ ਤਕੜੀ ਹੈ ਜੀ।
ਹਾਂ, ਤੇਰੀ ਇਮਿਊਨਿਟੀ ਭਾਈ ਤਕੜੀ ਹੈਗੀ। ਆਪਣੀ ਗੱਡੀ ਆ ਖੜੀ ਹੈ ਜੀ। ਆ ਬਸ ਮੈਟ ਮੂਟ ਜੇ ਬੰਨਣੇ ਹੈਗੇ, ਇੱਕ ਆਪਣੇ ਆ ਹੁੰਦਾਗਾ ਮਗਰ ਟੈਂਟ, ਇਹਨੂੰ ਬੰਨਣਾਗਾ। ਤੇ ਫਿਰ ਆਪਾਂ ਚੱਲਦੇ ਆਂ ਅੱਜ ਜੋਸ਼ੀਮੱਠ ਤੋਂ ਪਾਖੀ।
ਚੈੱਕ ਕਰ।
ਚੱਲ ਚੱਲ ਪਰ ਇਹ ਇਹ ਸ਼ਹਿਰੀ ਅੰਦਾਜ਼ ਚ ਹਵਾ ਭਰ ਰਿਹਾਗਾ।
ਉਹ ਨਹੀਂ ਬਾਹਲੀ ਥੋੜੀ ਪੜਵਾ ਪੜਵਾ ਥੋੜੀ ਦੇਣਾ ਟਾਇਰ।
ਥੋੜੀ ਹੋਰ ਭਰ ਦੇ। ਆ ਬਾਂਦਰ ਵਾਂਗੂ ਬੁੜਕਦਾਗਾ।
ਲੈ ਸ਼ਹਿਰੀ ਪੰਜਾਬ ਦਾ ਅੰਦਾਜ਼ ਅੰਦਾਜ਼।
ਬਾਕੀ ਸ਼ਹਿਰਾਂ ਵਾਲੇ ਸ਼ਹਿਰਾਂ ਵਾਲੇ ਹੁੰਦੇ ਆ,
ਸ਼ਹਿਰਾਂ ਵਾਲੇ ਫਿਰ ਪਿੰਡਾਂ ਨੂੰ ਫੇਲ ਵੀ ਕਰਤਾ ਕਰਤਾ।
ਨਹੀਂ ਕਰਦੇ, ਕਦੇ ਨਹੀਂ ਕਰਦੇ।
ਉਸ ਤਰ੍ਹਾਂ ਕਰ ਬਾਜ਼ਾਰ ਵਿੱਚ ਗੁਰੂ ਘਰ ਉੱਠਦਾ।
ਹੂੰ ਇਹ ਆ ਬਾਈ ਜੋਸ਼ੀਮੱਠ ਦਾ ਬਾਜ਼ਾਰ। ਬਾਜ਼ਾਰ ਕਾਫੀ ਵੱਡਾ ਗਾ, ਉਹ ਪਿੱਛੇ ਤੋਂ ਸ਼ੁਰੂ ਹੋ ਜਾਂਦਾ ਤੇ ਗਾਂਹ ਅੱਗੇ ਤੱਕ ਇਹ ਸੜਕ ਜਾਂਦੀ ਹੈਗੀ। ਤੇ ਆਸੇ-ਪਾਸੇ ਦੇ ਜਿਹੜੇ ਪਿੰਡ ਹੈਗੇ, ਆਸੇ-ਪਾਸੇ ਦੇ ਜਿਹੜੇ ਪਿੰਡ ਆ ਹਨਾ, ਕੁਛ ਵੀ ਹੋਵੇ ਛੋਟੇ-ਮੋਟੇ ਪਿੰਡ, ਸਾਰੇ ਸਮਾਨ ਸੱਲਾ ਇੱਥੋਂ ਹੀ ਲੈ ਕੇ ਜਾਂਦੇ ਹੈਗੇ। ਨੇੜੇ ਤੇੜੇ ਦਾ ਮਤਲਬ ਵੱਡਾ ਸ਼ਹਿਰ ਜਿਹੜਾ ਹੈਗਾ ਆਹੀ ਆ, ਜੋਸ਼ੀਮੱਠ ਹੀ ਹੈਗਾ। ਤੇ ਇਧਰ ਨੀਸ਼ੂ ਬਾਈ ਗਾਰਡ ਚੇਂਜ ਕਰਾਈ ਜਾਂਦਾਗਾ।
ਸਤਿ ਸ੍ਰੀ ਅਕਾਲ ਜੀ।
ਆ ਜਾਓ ਬਈ, ਆ ਜਾਓ, ਆ ਜਾਓ।
ਚੜ ਕੇ ਚੜਾਈਆਂ ਜੈ ਬਾਬੇ ਦੀ।
ਚੜ ਗਏ ਚੜਾਈਆਂ, ਚੜ ਕੇ ਚੜਾਈਆਂ। ਜੋਸ਼ੀਮੱਠ ਚੋਂ ਨਿਕਲਦੇ ਨਿਕਲਦੇ ਨੇ ਪੌਣੇ ਚਾਰ ਕਰਤੇ ਜੀ ਕਹਿੰਦੇ ਮੁੰਡਿਆਂ ਨੇ। ਤੇ ਜੇ ਗਾਂਹ ਕੋਈ ਪੰਜ ਛੇ ਕਿਲੋਮੀਟਰ ਦੀ ਚੜ੍ਹਾਈ ਆ ਗਈ ਤਾਂ ਉਹੀ ਅੱਧੀ ਰਾਤ ਜਾ ਕੇ ਵੜਾਂਗੇ ਗੁਰੂ ਘਰ। ਟਾਈਮ ਬਾਈ ਚਾਰ ਵੱਜ ਕੇ ਪੈਂਤੀ ਮਿੰਟ ਹੋ ਗਏ। ਤੇ ਤੁਹਾਨੂੰ ਪਹਿਲੇ ਦੱਸਦਾ ਮਾੜਾ ਮਾਫ ਕਰਿਓ ਬਾਈ, ਆਵਾਜ਼ ਥੋੜੀ ਘੱਟ ਨਿਕਲਦੀ ਹੈ, ਗਲ ਜਿਹਾ ਖਰਾਬ ਹੀ ਹੈਗਾ। ਤੇ ਸੰਗਤਾਂ ਆਈ ਜਾਂਦੀਆਂ ਤੇ ਸੰਗਤਾਂ ਬਾਈ ਜਾਈ ਜਾਂਦੀਆਂ ਗੀਆਂ। ਤੇ ਰਸਤੇ ਦੇ ਵਿੱਚ ਭਰਾ ਮਿਲ ਗਏ ਅੱਠ ਦਸ, ਕੁਛ ਤਾਂ ਚੱਲ ਗਏ ਤੇ ਮੈਂ ਦੋ ਚਾਰ ਗੱਲਾਂ ਬਾਤਾਂ ਕਰ ਲਈਏ। ਬਾਈ ਆਪਣੇ ਨਾਲ ਚੈਨਲ ਰਾਹੀਂ ਜੁੜੇ ਹੋਏ ਹੈਗੇ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜੀ ਜਗ੍ਹਾ ਤੋਂ ਆ ਜੀ?
ਬਾਈ ਮੇਰਾ ਪਿੰਡ ਮੰਡੇਰ ਆ, ਡਿਸਟ੍ਰਿਕਟ ਮਾਨਸਾ ਦਾ।
ਮਾਨਸਾ, ਵੱਡੀ ਮਾਨਸਾ ਕਹਿ ਦਿੰਦੇ ਅਸੀਂ ਤਾਂ ਬਾਈ, ਆਪਣੇ ਗਵਾਂਢੀ ਹੋ ਗਏ, ਕੋਈ ਜ਼ਿਆਦਾ ਦੂਰ ਨਹੀਂ ਹੈਗਾ ਮੌੜ ਮਾਨਸਾ।
ਹਾਂਜੀ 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 ਬਾਈ। ਹਾਂਜੀ ਬਾਈ ਗਵਾਂਢੀ।
ਤੇ ਕੀ ਨਾਂ ਹੈਗਾ ਬਾਈ ਦਾ?
ਬਾਈ ਮੇਰਾ ਨਾਮ ਦਲਜਿੰਦਰ ਸਿੰਘ ਆ। ਸਾਡੀ ਹੈ ਮੇਰੀ ਹੈਗੀ ਆ ਛੇਵੀਂ ਸੱਤ ਛੇਵੀਂ ਸੱਤਵੀਂ ਯਾਤਰਾ ਹੈਗੀ। ਇਹ ਮੇਰੇ ਨਾਲ ਵਾਲੇ ਆ, ਇਹਨਾਂ ਨੂੰ ਹੋ ਗਏ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ।
ਛੇਵੀਂ ਸੱਤਵੀਂ।
ਹਾਂਜੀ, ਦੋ ਹਜ਼ਾਰ ਗਿਆਰਾਂ ਤੋਂ ਆ ਰਹੇ ਆ।
ਅੱਛਾ ਜੀ,
ਬਾਈ ਹੋਰੀ ਖੜੇ ਹੈਗੇ। ਤੇ ਹਾਂਜੀ, ਵਧੀਆ ਮਹਾਰਾਜ ਦੀ ਕਿਰਪਾ ਦੇ ਨਾਲ ਵਧੀਆ ਚ ਹਰ ਸਾਲ ਯਾਤਰਾ ਕਰਦੇ ਆ ਬਾਈ, ਵਧੀਆ ਦਰਸ਼ਨ ਮੇਲੇ ਕਰਕੇ ਜਾਈਦਾ ਇੱਥੋਂ।
ਠੀਕ ਹੈ ਜੀ। ਤੇ ਬਹੁਤ ਭਾਗਾਂ ਵਾਲੇ ਹੋ ਬਾਈ, ਜਿਹੜਾ ਬਹੁਤ ਭਾਗਾਂ ਵਾਲੇ ਹੋ ਬਾਈ। ਤੇ ਜਿਹੜੇ ਘਰੇ ਬੈਠੇ ਹੋ ਉਹਨਾਂ ਨੂੰ ਵੀ ਸੁਨੇਹਾ ਗਾ, ਬਾਈ ਵਰਗੇ ਹਰ ਸਾਲ ਆਉਂਦੇ ਹੈਗੇ ਤੇ ਤੁਸੀਂ ਵੀ ਆਇਆ ਕਰੋ ਟਾਈਮ ਚੋਂ ਟਾਈਮ ਕੱਢ ਕੇ ਹਨਾ, ਜਿਵੇਂ ਮਰਜ਼ੀ।
ਹਾਂਜੀ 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 ਬਾਈ ਜ਼ਰੂਰ, ਸਾਰੇ ਸਾਰੇ ਆਪਣੀ ਸਿੱਖ ਸੰਗਤ ਨੂੰ ਜ਼ਰੂਰ ਆਉਣਾ ਚਾਹੀਦਾ ਤਾਂ ਜੋ ਇਹ ਸਭ ਸਾਰੇ ਦਰਸ਼ਨ ਮੇਲਾ ਕਰ ਸਕਣ।
ਤੇ ਹਾਂਜੀ ਹਾਂਜੀ,
ਹੁਣ ਤਾਂ ਦੇਖੋ, ਪਹਿਲਾਂ ਤਾਂ ਅੱਜ ਤੋਂ ਅੱਠ ਦਸ ਸਾਲ ਪਹਿਲਾਂ ਤਾਂ ਕੋਈ ਸੜਕਾਂ ਛੁੜਕਾਂ ਦਾ ਵੀ ਚੱਕਰ ਸੀ, ਹੁਣ ਤਾਂ ਵਧੀਆ ਦਾ ਸੌ ਸੌ ਫੁੱਟੇ ਰੋਡ ਬਣੇ ਹੋਏ ਹੈਗੇ। ਆਸਾਨੀ ਨਾਲ ਆਸਾਨੀ ਨਾਲ ਬੰਦਾ ਰਿਸ਼ੀਕੇਸ਼ ਦੇ ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦਘਾਟ ਤੱਕ ਇੱਕ ਦਿਨ ਦੇ ਵਿੱਚ ਬੰਦਾ ਬਾਈ ਕਾਰ ਨਾਰਮਲੀ ਬੰਦਾ ਸਫਰ ਕਰ ਸਕਦਾ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਹਾਂ ਹਾਂ, ਬਹੁਤ ਵਧੀਆ ਸੜਕਾਂ ਬਣੀਆਂ ਹੋਈਆਂ ਬਾਈ, ਕੋਈ ਦਿੱਕਤ ਵਾਲੀ।
ਤੇ ਬਾਕੀ ਹਾਂਜੀ ਹਾਂਜੀ ਬਾਕੀ ਬਈ ਟਰਸਟ ਵਾਲਿਆਂ ਦਾ ਵਧੀਆ ਕੰਮ ਆਗਾ, ਸਾਰੀਆਂ ਫੈਸਿਲਿਟੀਜ਼ ਸਾਰੀਆਂ ਪ੍ਰੋਵਾਈਡ ਕਰਾਉਂਦੇ ਹੈਗੇ ਮੁਸਾਫਰਾਂ ਨੂੰ ਉੱਥੇ ਆਪਣਾ ਅ, ਕਰਵਾ ਕੇ ਐਂਟਰੀ ਵਗੈਰਾ।
ਹਾਂਜੀ, ਤੇ ਰਾਹ 'ਚ ਸਹੂਲਤਾਂ ਵੀ ਬਹੁਤ ਆ ਗਈਆਂ।
ਤੇ ਇੱਥੋਂ ਮੇਨ ਹੁੰਦਾ ਬਈ ਆਪਣਾ ਪੰਜਾਬ, ਜਿਵੇਂ ਆਪਾਂ ਮੌਸਮ ਚੇਂਜ ਦਾ ਹੋ ਜਾਂਦਾ ਤਾਂ ਮੈਡੀਕਲੀ ਸੁਵਿਧਾਵਾਂ ਜਗ੍ਹਾ ਜਗ੍ਹਾ ਤੇ ਹੈਗੀਆਂ।
ਹਾਂਜੀ
ਆਪਣੇ ਪੰਜਾਬ ਵਾਲੇ ਸਾਰੇ ਵੀਰਾਂ ਨੇ ਲੰਗਰ ਲਾਏ ਹੋਏ ਆ ਕੋਈ ਪੰਜਾਹ ਕਿਲੋਮੀਟਰ ਤੇ ਪੱਚੀ ਕਿਲੋਮੀਟਰ ਦੇ ਉੱਤੇ, ਤਾਂ ਇਹਦੇ ਕਰਕੇ ਵਧੀਆ ਦਰਸ਼ਨ ਮੇਲੇ ਬੰਦੇ ਦੇ ਹੋ ਜਾਂਦੇ ਆ, ਕਿਸੇ ਰਾਹ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਹੈ।
ਹਾਂਜੀ, ਤੇ ਕੁੱਲ ਮਿਲਾ ਕੇ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਜੀ, ਸਭ ਚੀਜ਼ ਰਸਤੇ 'ਚ ਮਿਲੂ।
ਹਾਂਜੀ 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 ਬਈ ਬੇ ਬੇ ਬੇਫਿਕਰ ਹੋ ਕੇ ਬਈ ਆਓ, ਜੇ ਜਿਹਨੇ ਦਰਸ਼ਨ ਮੇਲਾ ਕਰਨਾਗਾ ਬੇਫਿਕਰ ਹੋ ਕੇ ਆਓ।
ਹਾਂਜੀ ਹਾਂਜੀ
ਵੀ ਵਧੀਆ ਫੈਸਿਲਿਟੀਜ਼ ਹੈਗੀਆਂ ਇਹਨਾਂ ਵੱਲੋਂ, ਬ- ਅ, ਮਤਲਬ ਕਿ ਲੋਕਲ ਲੋਕ ਵੀ ਬਹੁਤ ਹੈਲਪ ਕਰਦੇ ਆਗੇ ਤੇ ਬਹੁਤ ਮਤਲਬ ਕਿ ਉੱਤਰਾਖੰਡ ਦੇ ਸਾਰੇ ਜਿਹੜੇ ਲੋਕ ਆ ਬਹੁਤ ਵਧੀਆ ਹੈਗੇ।
ਹਾਂਜੀ,
ਇਹ ਵੀ ਮੈਂ ਕਹਿਣਾ ਚਾਹੁੰਦਾ ਨਾਲ ਹੀ ਵਧੀਆ ਵਧੀਆ ਵੀ ਇੱਥੇ ਪੁਸ਼ਕਰ ਸਿੰਘ ਧਾਮੀ ਨੇ ਮੁੱਖ ਮੰਤਰੀ, ਬਹੁਤ ਵਧੀਆ ਉਹਨਾਂ ਦਾ ਹੈਗਾ ਅ, ਕੀਤਾ ਹੋਇਆ ਸਿਸਟਮ, ਤੇ ਪੁਲਿਸ ਤੁਹਾਡੀ ਬਹੁਤ ਹੈਲਪ ਕਰੂਗੀ, ਕਿਸੇ ਰਾਹ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ। ਮੈਂ ਬਹੁਤ ਰੀਲਸ ਵਗੈਰਾ ਦੇਖੀਆਂ ਵੀ ਉਹ ਕਹਿ ਰਿਹਾ ਸਾਡਾ ਵੀ ਸ- ਚਲਾਨ ਹੋ ਗਿਆ। ਮੈਂ ਮੰਨਦਾ ਜਿੱਥੇ ਆਪਣੀ ਗਲਤੀ ਉੱਥੇ ਚਲਾਨ ਹੋਣਾ ਬਣਦਾ, ਪਰ ਕਿਸੇ ਨੂੰ ਇਹ ਨਹੀਂ ਹੈ ਵੀ ਕਿਸੇ ਨੂੰ ਬੇਫਾਲਤੂ ਟੌਰਚਰ ਕਰਨਗੇ ਜਾਂ ਕਿਸੇ ਨੂੰ ਦਿੱਕਤ ਕ੍ਰੀਏਟ ਵੀ ਕ੍ਰੀਏਟ ਕਰਨਗੇ। ਇਹ ਸਾਰੇ ਜਿਹੜੇ ਟੂਰਿਸਟ ਆਪਣੇ ਜਿਹੜੇ ਯਾਤਰੀ ਆ ਸਾਰਿਆਂ ਦੀ ਹੈਲਪ ਕਰਦੀ ਆ ਗੌਰਮੈਂਟ ਵੀ ਤੇ ਪੁਲਿਸ ਵੀ ਸਾਰੇ ਤੇ ਲੋਕਲ ਵੀ ਇੱਥੇ ਬਹੁਤ ਚੰਗੇ ਆ ਜੀ।
ਠੀਕ ਹੈ। ਤੇ ਬਾਈ ਨੇ ਇੱਕੇ ਸੱਟੇ 'ਚ ਹੀ ਤੁਹਾਨੂੰ ਸਾਰਾ ਕੁਝ ਦੱਸਤਾ ਵੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਭਾਈ, ਆਰਾਮ ਨਾਲ ਹਨਾ ਦਰਸ਼ਨ ਕਰਨ ਆਓ, ਕੋਈ ਤੁਹਾਨੂੰ ਪਹਾੜੀ ਇਲਾਕੇ ਦੇ ਲੋਕ ਵੀ ਜਿਹੜੇ ਵਧੀਆ ਗਏ।
ਹਾਂਜੀ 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 ਬਈ ਸਾਰੇ ਵਧੀਆ ਜੀ।
ਠੀਕ ਹੈ।
ਹਾਂਜੀ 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 ਇਹ ਬਾਈ ਹੋਰੀ ਮੇਰੇ ਨਾਲ ਨੇ।
ਤੇ ਆਹ ਭਰਾ ਤੁਹਾਡੇ ਨਾਲ ਹੀ ਹੈ ਜੀ। ਅਹ ਸਤਿ ਸ੍ਰੀ ਅਕਾਲ ਬਾਈ, ਕੀ ਨਾਂ ਹੈਗਾ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਮੇਰਾ ਨਾਮ ਵੀਰ ਜੀ ਜਗਸੀਰ ਸਿੰਘ, ਪਿੰਡ ਸ਼ੇਖੂਪੁਰ ਖੁਰਾਲ ਤੇ ਜ਼ਿਲ੍ਹਾ ਮਾਨਸਾ ਤੋਂ।
ਜੀ- ਜ਼ਿਲ੍ਹਾ ਮਾਨਸਾ ਜੀ।
ਹਾਂਜੀ।
ਤੇ ਕਿੰਨਵੀਂ ਵਾਰੀ ਆਏ ਹੋ ਜੀ?
ਮੈਂ ਦੂਜੀ ਵਾਰ ਵੀਰ ਜੀ।
ਅਹ ਦੂਜੀ ਵਾਰ ਆਏ ਹੋ?
ਦੂਜੀ ਵਾਰ, ਹਾਂਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਆਏ ਸਾਲ ਆਓਗੇ ਜੀ?
ਹਾਂਜੀ ਹਾਂਜੀ, ਰੱਬ ਵਾਹਿਗੁਰੂ ਸੱਚੇ ਪਾਤਸ਼ਾਹ ਗੁਰੂ ਤੇ ਮਹਾਰਾਜ ਬੁਲਾਵੇ, ਜ਼ਰੂਰ ਆਵਾਂਗੇ।
ਹਾਂਜੀ, ਠੀਕ ਹੈ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਇੱਧਰ ਬਾਈ ਦੋ ਹੋਰ ਗੇਰਾ ਸਾਈਕਲਾਂ ਵਾਲੇ ਖੜੇ ਆ, ਕਦੇ ਲੋ ਪਾ ਗੇਅਰ ਪਾ ਦਿੰਦੇ ਆ ਤੇ ਕਦੇ ਟਾਪ ਗੇਅਰ ਪਾ ਦਿੰਦੇ ਆ, ਕਹਿੰਦੇ ਮੁੰਡੇ ਦੱਬੀ ਤੁਰੀ ਜਾਂਦੇ ਆ ਕੰਮ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਸਾਰਾ ਕੁਝ ਦੱਸ ਦਿਓ, ਤਾਂ ਪਤਾ ਨਹੀਂ।
ਨਾਮ ਬਲਵਿੰਦਰ ਸਿੰਘ ਜੀ, ਪਿੰਡ ਮਾਨਕਪੁਰ ਸ਼ਰੀਫ, ਜ਼ਿਲ੍ਹਾ ਮੋਹਾਲੀ, ਜਿਹੜਾ ਨਵਾਂ ਸਟੇਡੀਅਮ ਮੋਹਾਲੀ ਵਾਲਾ ਉਹਦੇ ਆਪਣੇ ਲਾਗੇ ਹੀ ਪਿੰਡ ਹੈ।
ਠੀਕ ਹੈ ਜੀ।
ਹਾਂਜੀ, ਆਪਣਾ ਅੱਜ ਛੇਵਾਂ ਦਿਨ ਹੈ ਜੀ।
ਤੇ ਕਿੰਨੇ ਦਿਨ ਹੋ ਗਏ ਬਾਈ ਚੱਲਿਆਂ ਨੂੰ? ਛੇਵਾਂ ਦਿਨ।
ਹਾਂਜੀ, ਸਫ਼ਰ ਹੈ ਆਨੰਦ ਵਾਲਾ ਜੀ, ਗੁਰੂ ਮਹਾਰਾਜ ਦੀ ਕਿਰਪਾ ਹੈ ਜੀ।
ਸਫ਼ਰ ਵਧੀਆ ਚੱਲ ਰਿਹਾ? ਠੀਕ ਹੈ। ਤੇ ਸਾਈਕਲ ਕਿਵੇਂ ਚੱਲ ਰਿਹਾ ਜੀ?
ਹੈ ਸਾਈਕਲ ਕਰਕੇ ਸਫ਼ਰ ਵਧੀਆ ਚੱਲ ਰਿਹਾ ਜੀ।
ਸਾਈਕਲ? ਅੱਛਾ ਜੀ।
ਹਾਂਜੀ, ਵੀ ਅਸੀਂ ਵੀਡੀਓ ਦੇਖ ਕੇ ਨਾ ਆਪਸ ਵਿੱਚ ਗੱਲਾਂ ਕਰਦੇ ਹੁੰਦੇ ਵੀ ਬਿੱਟੂ ਰਾਈ ਧੰਨ ਹੈ ਜਿਹੜੇ ਯਾਰ ਤੋੜ ਕੇ ਚੜਾ ਲੈਂਦੇ, ਵੀ ਚੜਾਈਆਂ ਬਹੁਤ ਬੜੀਆਂ ਹੈ।
ਅਹ ਪੈਦਲ ਤਾਂ ਨਹੀਂ ਤੋਰਨਾ ਪੈਂਦਾ?
ਬਹੁਤ ਪਿੱਛੇ ਬਹੁਤ ਵੱਡੀ ਵੱਡੀ
ਜਿਹੜੀ ਪਿੱਛੇ ਆਂਦੀ ਹੈ ਨਾ ਉਹ ਪਾਗਲ ਚੜਾਈ ਹੈ ਤੇਰਾਂ ਕਿਲੋਮੀਟਰ ਦੀ, ਜਿਹੜੀ
ਤੇਰਾਂ ਕਿਲੋਮੀਟਰ
ਹਾਂਜੀ
ਦੇਵ ਪ੍ਰਯਾਗ ਆ ਕੇ ਖਤਮ ਹੁੰਦੀ ਹੈ,
ਰਿਸ਼ੀਕੇਸ਼ ਤੋਂ ਬਾਅਦ ਵਾਲੀ।
ਹਾਂਜੀ ਹਾਂਜੀ,
ਵੀ ਉਹ ਧੰਨ ਹੈ ਤੁਸੀਂ ਚੜਾ ਲਈ,
ਹੂੰ
ਬਸ ਉਹੀ ਗੱਲ ਬਾਈ, ਕਮਲੇ ਰਮਲੇ ਜੇ ਹੋ ਕੇ ਹਨਾ।
ਠੀਕ ਹੈ ਨਾ। ਤੇ ਜਦੋਂ ਤੁਸੀਂ ਇਹ ਵਾਲੀ ਚੜਾਈ ਚੜਾਈ ਤੇ ਉਸ ਟਾਈਮ ਤੁਸੀਂ ਮੈਨੂੰ ਲੱਗਦਾ ਚਾਰ ਕੁ ਵਜੇ ਪਹੁੰਚੇ ਸੀਗੇ, ਤਿੰਨ ਵਜੇ ਜਾਂ ਚਾਰ ਵਜੇ ਜੋਸ਼ੀਮੱਠ।
ਚਾਰ ਵਜੇ ਆਏ ਸੀ ਵੀਰੇ, ਬਸ ਇੱਥੇ ਹੀ ਲਾਤੀ ਸੀ ਗੱਡੀਆਂ।
ਹਾਂ
ਤੇ ਪਹਿਲਾਂ ਤਾਂ ਜਾਣ ਦੀ ਸਲਾਹ ਸੀਗੀ, ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਨਾਲੇ ਤਾਂ ਆਪਾਂ ਇੱਥੇ ਆਰਾਮ ਨਾਲ ਰਵਾਂਗੇ, ਜਗ੍ਹਾ ਖੁੱਲੀ ਆ, ਨਾਲੇ ਉੱਥੇ ਨੈੱਟ ਦੀ ਭੀੜ ਤੇ ਨੈੱਟ ਨਹੀਂ ਚੱਲਦਾ ਹੋਣਾ, ਤੇ ਮੈਂ ਆਪ ਤੜਕੇ
ਹਾਂ, ਨਹੀਂ ਸਹੀ ਹੈ।
ਉਹ ਜਿਹੜੀ ਦੇਵਪ੍ਰਯਾਗ ਵਾਲੀ ਚੜ੍ਹਾਈ ਸੀਗੀ, ਉਹ ਤੁਸੀਂ ਸਾਈਕਲ ਤੇ ਬਹਿ ਕੇ ਚੜਾਈ ਹੈਂ?
ਚੱਲਦੇ ਆ। ਫਿਰ ਸਾਨੂੰ ਸਮਾਂ ਸੀਗਾ ਸਾਡੇ ਕੋਲੇ ਵੀ, ਅਸੀਂ ਪਹਿਲੇ ਜਥੇ 'ਚ ਪੱਚੀ ਤਰੀਕ ਨੂੰ ਸ਼ਾਮਲ ਹੋਣਾ ਸੀ,
ਹਾਂ
ਕਿਤਨੀ ਇੱਕੋ ਵਾਰੀ ਚੜਾ।
ਤਾਂ ਕਰਕੇ ਇਹਨੂੰ ਮੈਂ ਕਿਹਾ ਆਪਣੇ ਕੋਲ ਇੱਕ ਦਿਨ ਪਿਆ ਹਜੇ, ਤਾਂ ਹੀ ਅਸੀਂ ਫਿਰ ਰਹਿ ਗਏ ਸੀ।
ਨਹੀਂ ਨਹੀਂ, ਸਹੀ ਹੈ। ਤੇ ਜਿਹੜੇ ਵੀ ਬਾਈ ਬਿੱਟੂ ਨੂੰ ਦੇਖਦੇ ਨੇ ਇੱਕ ਵਾਰੀ ਨਾ ਦਿਲੋਂ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਇਹ ਬੰਦਾ ਬਹੁਤ ਮਿਹਨਤ ਕਰਕੇ ਤੁਹਾਨੂੰ ਸਾਰਾ ਕੁਝ ਦਿਖਾ ਰਿਹਾ, ਬਹੁਤ ਵਧੀਆ ਸਫਰਨਾਮਾ ਇਸ ਦਾ। ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨੇ ਵੀ ਤੁਹਾਡੇ ਕੋਲੇ WhatsApp ਦੇ ਗਰੁੱਪ ਹੈ, ਅੱਜ ਵਾਲੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਬਹੁਤ ਧੰਨਵਾਦ ਬਾਈ, ਦਿਲੋਂ ਧੰਨਵਾਦ।
ਠੀਕ ਹੈ।
ਤੇ ਨਾਲ ਬਾਈ ਕੀ ਨਾਮ ਹੈ ਬਾਈ?
ਆਪਣਾ ਨਾਮ ਅਮਨਪ੍ਰੀਤ ਸਿੰਘ ਹੈ ਜੀ, ਪਿੰਡ ਮੇਰਾ ਬੁਰਜ ਕਲਾਰਾ ਗਾ ਤੇ ਜ਼ਿਲ੍ਹਾ ਲੁਧਿਆਣਾ ਪੈਂਦਾ ਗਾ।
ਠੀਕ ਹੈ ਬਾਈ, ਦੋਨੇ ਇਕੱਠੇ ਹੀ ਚੱਲੇ ਸੀ?
ਇਕੱਠੇ ਹੀ ਚੱਲੇ ਆ ਜੀ, ਛੇ ਦਿਨ ਹੋ ਗਏ ਆਪਾਂ ਨੂੰ ਅੱਜ।
ਹਾਂਜੀ ਹਾਂ
ਤੇ ਬਸ ਆਪਣੀ ਅੱਜ ਦੀ ਜਿਹੜੀ ਯਾਤਰਾ ਹੋਊਗੀ ਉਹ ਆਪਣੀ ਗੋਬਿੰਦ ਘਾਟ ਤੱਕ ਹੋਊਗੀ, ਫਿਰ ਦੋ ਦਿਨਾਂ 'ਚ ਆਪਾਂ ਗੁਰਦੁਆਰਾ ਸਾਹਿਬ ਚਲੇ ਜਾਵਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ। ਤੇ ਪਹਿਲੀ ਵਾਰੀ ਆਏ ਹੋ ਬਾਈ?
ਤੇ ਬਾਕੀ ਹੇਮਕੁੰਟ ਸਾਹਿਬ ਪਹਿਲਾਂ ਆ ਚੁੱਕੇ ਹੈਗੇ, ਪਰ ਸਾਈਕਲ ਤੇ ਪਹਿਲੀ ਵਾਰ ਹੈਗਾ।
ਠੀਕ ਹੈ ਬਾਈ, ਠੀਕ ਹੈ, ਠੀਕ
ਤੇ ਬਾਕੀ ਬਾਈ ਬਿੱਟੂ ਮਿਲਿਆ ਇੱਥੇ, ਬਹੁਤ ਵਧੀਆ ਸੁਭਾਅ ਲੱਗਿਆ ਹੈਗਾ, ਜਿਹੋ ਜਿਹਾ ਵੀਡੀਓ ਦੇ ਵਿੱਚ ਆ ਉਦਾਂ ਦਾ ਹੀ ਬਾਈ ਦਾ ਸੁਭਾਅ ਹੈਗਾ।
ਹੈ, ਠੀਕ ਹੈ ਬਾਈ, ਬਹੁਤ ਦਿਲੋਂ ਧੰਨਵਾਦ।
ਤੇ ਬਾਕੀ ਬਾਈ ਨੂੰ ਸਪੋਰਟ ਕਰਿਓ ਵੱਧ ਤੋਂ ਵੱਧ। ਅੱਜ ਵਾਲੀ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈਗੀ, ਕਿਉਂਕਿ ਵੀਰ ਹੁਣੇ ਦੇਸੀ ਸਾਈਕਲਾਂ ਤੇ ਤੁਰੇ ਫਿਰਦੇ ਆ, ਸਾਡੇ ਕੋਲ ਤਾਂ ਗੇਅਰਾਂ ਵਾਲੀ ਹੈਗੀ, ਫਿਰ ਵੀ ਇਹ ਤੇ ਇੰਨੀ ਪ੍ਰੋਬਲਮ ਨਹੀਂ ਆਉਂਦੀ ਜਿੰਨੀ ਉਹ ਤੇ ਪ੍ਰੋਬਲਮ ਆਉਂਦੀ ਹੈਗੀ।
ਠੀਕ ਆ ਬਾਈ, ਬਸ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਮਾਫ ਕਰਿਓ ਬਾਈ, ਮੈਂ ਕਿ ਜੇ ਹੈ ਨਹੀਂ ਗੇ, ਉਹਦਾ ਕਰਕੇ ਆਸੇ-ਪਾਸੇ ਦਾ ਜਿਹੜਾ ਰੌਲਾ ਰੱਪਾ ਵੱਧ ਆਉਂਦਾ ਗਾ ਵੀਡੀਓ ਦੇ ਵਿੱਚ। ਤੇ ਬਾਈ ਹੁਣ ਕਹਿੰਦੇ ਸੀਗੇ ਵੀ ਪਰਨਾ ਛੱਡਤਾ ਤੇ ਆ ਗਮਛਾ ਜਿਹਾ ਚੱਕ ਲਿਆ। ਇਹ ਅਸਲ ਮੇ ਬਾਈ ਉਹ ਨਾ ਮੇਰਾ ਪਰਨਾ ਗੁੰਮ ਹੋ ਗਿਆ ਤੇ ਆਪਾਂ ਨੂੰ ਜਿੱਥੇ ਕਿਤੇ ਮਿਲਿਆ ਹਨਾ ਨਵਾਂ ਲੈਣਾਗਾ ਉੱਥੋਂ ਵਧੀਆ ਜਿਹਾ ਪਰਨਾ, ਫਿਰ ਪਰਨਾ ਹੀ ਬੰਨਿਆ ਕਰਾਂਗੇ। ਟਾਈਮ ਜੀ ਛੇ ਵੱਜ ਕੇ ਛੱਤੀ ਮਿੰਟ ਹੋ ਗਏ ਤੇ ਆਪਾਂ ਪਾਖੀ ਤੋਂ ਬਾਰਾਂ ਕੁ ਕਿਲੋਮੀਟਰ ਪਿੱਛੇ ਖੜੇ ਆਂਗੇ। ਤੇ ਗੁਰੂ ਦਾ ਲੰਗਰ ਲੱਗਿਆ ਹੋਇਆ ਰਸਤੇ 'ਚ ਪੰਜਾਬੀ ਭਰਾਵਾਂ ਦਾ, ਤੇ ਇੱਧਰ ਸਾਰਾ ਪਰਿਵਾਰ ਖੜਾ ਗਾ ਤੇ ਇਹ ਆਪਣੇ ਨਾਲ ਜੁੜੇ ਹੋਏ ਹੈਗੇ, ਵੀਡੀਓ ਵਗੈਰਾ ਦੇਖਦੇ ਹੈਗੇ। ਦੋ ਚਾਰ ਗੱਲਾਂ ਬਾਤਾਂ ਇਹਨਾਂ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਿਹੜੀ ਜਗ੍ਹਾ ਤੋਂ ਆਏ ਜੀ?
ਤੁਹਾਡਾ ਅਸੀਂ ਲੁਧਿਆਣੇ ਤੋਂ, ਸਾਰੀ ਫੈਮਿਲੀ ਹੈਗੇ ਨੇ ਤੇ ਸਾਰੇ ਤੁਹਾਡਾ ਪਰਿਵਾਰ ਸਮੇਤ ਵਲੋਗ ਵੇਖਦੇ ਨੇ ਤੇ ਪਹਿਲੇ ਦਿਨ ਤੋਂ ਤੁਹਾਡਾ ਸਫ਼ਰ ਬਹੁਤ ਸੋਹਣਾ ਹੈ ਤੇ ਸਾਰੇ ਤੁਹਾਨੂੰ ਖੂਬ ਸਪੋਰਟ ਕਰਨ ਬਹੁਤ ਜ਼ਿਆਦਾ ਸਾਰੇ ਜਣੇ।
ਬਹੁਤ ਵਧੀਆ ਜੀ, ਬਹੁਤ
Thank you ਜੀ।
ਸਾਰੇ। ਹਲੋ ਜੀ,
ਹਾਂਜੀ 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 ਮੈਂ ਸੰਗਤ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਸੰਗਤ ਨਹੀਂ ਆ ਸਕਦੀ ਨਾ, ਉਹ ਭਾਈ ਉਹਦੇ ਬਲੌਗ ਦੇਖ ਕੇ ਕੱਲੀ ਕੱਲੀ ਚੀਜ਼ ਨੂੰ ਆਪਾਂ ਦੇਖ ਸਕਦੇ ਹਾਂ ਵੀ ਕਿੱਥੇ ਕੀ ਹੋ ਰਿਹਾ ਕਿੱਥੇ। ਜਿਵੇਂ ਇਹਨਾਂ ਨੇ ਮਾਨਾ ਵਿਲੇਜ ਐਕਸਪਲੋਰ ਕੀਤਾ, ਤੇ ਮੈਂ ਕਹਿੰਦਾ ਮੈਂ ਵੀ ਸਾਰੇ ਬੱਚੇ ਸਾਰੇ ਜਣੇ ਇਹਨਾਂ ਦਾ ਬਲੌਗ ਦੇਖਣ। ਕਿਉਂ ਵਿਨੋਦ, ਤੁਸੀਂ ਦੇਖ ਨਹੀਂ ਲਓ ਬਬਲੂ ਭਾਈ ਤੁਸੀਂ ਬਸ ਬਸ, thank you Bhai, thank you ਬਹੁਤ ਬਹੁਤ ਯਾਰ।
ਤੇ ਤੁਹਾਡਾ ਸਾਰੇ ਪਰਿਵਾਰ ਦਾ ਜੀ ਬਹੁਤ ਬਹੁਤ ਧੰਨਵਾਦ। ਛੋਟੇ ਛੋਟੇ ਬੱਚਿਆਂ ਨਾਲ ਆਇਆ ਭਾਈ, ਘਰੇ ਬੈਠੇ ਐਵੇਂ ਨਾ ਡਰੀ ਜਾਇਆ ਕਰੋ ਵੀ ਉੱਥੇ ਪਹਾੜ ਆ ਗਏ, ਜੋ ਆ ਉਹ ਆ, ਦੇਖ ਲਓ ਛੋਟੇ ਛੋਟੇ ਨਾਲ ਬੱਚੇ ਆ, ਸਾਰੀ ਫੈਮਿਲੀ ਹੈਗੀ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਭਾਈ ਦੇ ਥਰੂ ਵੀ ਇਹ ਗੁਰਨੂਰ, ਇਹ ਤਿੰਨ ਆਪਾਂ ਸਾਰੀ ਫੈਮਿਲੀ ਲਗਾਤਾਰ ਚੌਥੀ ਵਾਰੀ ਗੁ- ਹੇਮਕੁੰਟ ਸਾਹਿਬ ਯਾਤਰਾ ਕਰ ਰਹੇ ਹਾਂ। ਇਹ ਤਿੰਨ ਸਾਲ ਤੋਂ, ਚਾਰ ਸਾਲ ਦਾ ਸੀ ਪਹਿਲੀ ਵਾਰੀ ਆਇਆ ਸੀ, ਇਹ ਲਗਾਤਾਰ ਚੌਥੀ ਵਾਰੀ ਆ ਰਿਹਾ, ਇਹ ਸੈਕਿੰਡ ਟਾਈਮ ਆ ਰਿਹਾ। ਇਹ ਭਾਈ ਵੀ ਲਗਾਤਾਰ ਸੈਕਿੰਡ ਵਾਰੀ ਟਾਈਮ ਆ ਰਹੇ ਨੇ। ਬਾਕੀ ਆਪਾਂ ਨੂੰ ਡਰਨ ਦੀ ਕੋਈ ਲੋੜ ਨਹੀਂ, ਗੁਰੂ ਕਾ ਲੰਗਰ ਰਸਤੇ ਵਿੱਚ ਥੋੜ੍ਹੀ ਥੋੜ੍ਹੀ ਦੂਰ ਤੇ ਚੱਲਦਾ ਆ ਰਿਹਾ ਵਾ, ਵੀ ਘਬਰਾਉਣ ਦੀ ਕੋਈ ਲੋੜ ਨਹੀਂ ਕਿਸੇ ਦਾ। ਪਰਮਾਤਮਾ ਨਾਮ ਲਓ ਤੇ ਯਾਤਰਾ ਕਰੋ ਆਪਣਾ, ਚੜ੍ਹਦੀ ਕਲਾ ਬਖਸ਼ੋ ਸਭ।
ਬਹੁਤ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ ਤੇ ਸਤਿ ਸ੍ਰੀ ਅਕਾਲ ਜੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਟਾਈਮ ਜੀ ਨੌਂ ਵੱਜ ਗਏ ਤੇ ਪਿੰਡ ਹੈਗਾ ਲੰਗਸੀ। ਲੰਗਸੀ ਪਿੰਡ ਆ, ਪਿੰਡ ਕਿਹੜਾ ਹੈਗਾ?
ਲੰਗਸੀ।
ਲੰਗਸੀ। ਤੇ ਆਹ ਪਿੰਡ ਹੈਗਾ ਬਾਈ। ਮੁੰਡਿਆਂ ਦੀਆਂ ਬੈਟਰੀਆਂ ਨਾ ਥੋੜੀਆਂ ਡਿਮ ਹੋ ਗਈਆਂ ਤੇ ਪਾਖੀ ਰਹਿ ਗਿਆ ਸੀ ਪੰਜ ਛੇ ਕਿਲੋਮੀਟਰ ਤੇ ਕਹਿੰਦੇ ਇੱਥੇ ਹੀ ਰਹਿ ਪੈਂਦੇ ਆ। ਮੈਂ ਤਾਂ ਸਵੇਰ ਦਾ ਤਿੰਨ ਡੋਲੋ ਖਾ ਗਿਆ, ਇੱਕ ਹੁਣ ਰਾਤ ਨੂੰ ਹੋਰ ਖਾ ਲੂੰਗਾ। ਤੇ ਬਾਬਾ ਕੱਲ ਨੂੰ ਭਲੀ ਕਰੇ, ਕੋਈ ਟੀਕੇ ਟਾਕੇ ਵਾਲਾ ਹਜੇ ਡਾਕਟਰ ਮਿਲਿਆ ਨਹੀਂ, ਨਹੀਂ ਇੱਕ ਤਾਂ ਟੀਕਾ ਵੀ ਲਵਾ ਲੈਂਦੇ। ਤੇ ਅੱਜ ਇੱਥੇ ਹੀ ਰਹਿਣ ਦੀ ਸਲਾਹ ਗਈ। ਗੱਡੀਆਂ ਆਪਣੇ ਆ ਖੜੀਆਂ। ਮੈਂ ਤਾਂ ਦਸ ਕੁ ਮਿੰਟ ਇੱਥੇ ਲੇਟਾ ਵੀ ਲਾ ਹਟਿਆ ਬਾਈ ਇਹ ਤੋਂ ਪਹਿਲਾਂ। ਤੇ ਟੈਂਟ ਟੁੰਟ ਲਾਉਣੇ ਆ ਕਿਸੇ ਪਾਸੇ, ਇਹਨਾਂ ਤੋਂ ਮੰਗਦੇ ਆ ਜਗ੍ਹਾ ਕੋਈ ਐ।
ਅੱਜ ਤਾਂ ਕਿਹੜੇ ਵੇਲੇ ਦੇ ਪਾਖੀ ਪਹੁੰਚੇ ਹੁੰਦੇ, ਉਹ ਵੀ ਲੇਟ ਹੋ ਗਏ ਖੜਦੇ ਖੜਾਉਂਦੀ।